ਬੀਤੀ ਰਾਤ ਬਠਿੰਡਾ ਦੇ ਸਿਵਲ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਫਿਰ ਹੋਇਆ ਹਗਾਮਾ ਸਟਾਫ ਅਤੇ ਮਰੀਜ਼ ਦੀ ਕੀਤੀ ਗਈ ਕੁੱਟਮਾਰ ਅਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਹੋਏ ਹੱਥੋਪਾਈ ਪੁਲਿਸ ਮੁਲਾਜ਼ਮ 2 ਜ਼ਖਮੀ ਪੁਲਿਸ ਚੌਕੀ ਦੇ ਸ਼ੀਸ਼ੇ ਵੀ ਤੋੜੇ ਮਾਮਲਾ ਬੀਤੀ ਰਾਤ 11 ਵਜੇ ਦੇ ਲਗਭਗ ਦਾ ਜਿੱਥੇ ਪਿੰਡ ਮਹਿਤਾ ਵਿਖੇ ਇੱਕ ਔਰਤ ਨੇ ਕੁਝ ਲੋਕਾਂ ਦੇ ਛੇੜਛਾੜ ਕਰਨ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੇ ਜਿੱਥੇ ਉਹਨਾਂ ਦੀ ਉਹਨੇ ਇਹ ਘਰ ਆ ਕੇ ਕੁੱਟਮਾਰ ਕੀਤੀ ਜਦ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਉਸਦੇ ਪਰਿਵਾਰਕ ਮੈਂਬਰ ਬਟੰਡਾ ਦੇ ਸਿਵਲ ਹਸਪਤਾਲ ਲੈ ਕੇ ਆਏ ਤਾਂ ਪਿੱਛੇ ਆ ਗਈ ਉੱਥੇ ਆ ਕੇ ਉੱਥੇ ਜਿੱਥੇ ਪਰਿਵਾਰਕ ਮੈਂਬਰਾਂ ਦੇ ਨਾਲ ਬੈਸਬਾਰੀ ਸ਼ੁਰੂ ਕੀਤੀ ਹੱਥੋਪਾਈ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਸ ਤੋਂ ਬਾਅਦ ਸਟਾਫ ਦੇ ਨਾਲ ਵੀ ਉਹਨਾਂ ਵੱਲੋਂ ਹੱਥੋਪਾਈ ਕੀਤੀ ਗਈ ਉਸ ਤੋਂ ਬਾਅਦ ਜਦ ਪੁਲਿਸ ਚੌਕੀ ਜੋ ਹਸਪਤਾਲ ਦੇ ਅੰਦਰ ਹੈ ਉਸਦੇ ਮੁਲਾਜ਼ਮ ਆਏ ਤਾਂ ਉਹਨਾਂ ਦੇ ਨਾਲ ਵੀ ਹੱਥੋਪਾਈ ਹੋਈ ਦੋ ਪੁਲਿਸ ਮੁਲਾਜ਼ਮੀ ਇਸ ਦੇ ਵਿੱਚ ਜ਼ਖਮੀ ਹਨ ਇੱਕ ਔਰਤ ਦੇ ਇੱਕ ਨੌਜਵਾਨ ਵੀ ਇਸ ਦੇ ਵਿੱਚ ਜ਼ਖਮੀ ਹੈ ਅਤੇ ਇੱਥੋਂ ਤੱਕ ਹੋ ਗਿਆ ਕਿ ਮਾਮਲਾ ਕਿ ਪੁਲਿਸ ਚੌਂਕੀ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ। ਇਸ ਮੌਕੇ ਐਸਆਈ ਪੁਲਿਸ ਚੌਂਕੀ ਹਸਪਤਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਕੋਲ ਜੋ ਗੱਡੀ ਸੀ ਉਹ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਉਹਨਾਂ ਦੇ ਮਾਮਲਾ ਦਰਜ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਵੱਲੋਂ ਹਸਪਤਾਲ ਦੇ ਅੰਦਰ ਆ ਕੇ ਜਿੱਥੇ ਹਗਾਮਾ ਕੀਤਾ ਸਟਾਫ ਦੇ ਨਾਲ ਮਿਸਵਿਵ ਕੀਤਾ ਮਰੀਦ ਦੇ ਨਾਲ ਮਿਸਵਿਵ ਕੀਤਾ ਉਹਦੇ ਨਾਲ ਹਥੋਪਾਈ ਕੀਤੀ ਉੱਥੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਇਹਨਾਂ ਵਿਅਕਤੀਆਂ ਵੱਲੋਂ ਹੱਥੋਪਾਈ ਕੀਤੀ ਗਈ ਹੈ। ਉਸ ਮਾਮਲੇ ਦੇ ਵਿੱਚ ਉਹਨਾਂ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਇਤਿਹਾਤੜਲ ਜੋ ਹਸਪਤਾਲ ਦੇ ਅੰਦਰ ਇੱਥੇ ਆਪਣਾ ਪੁਲਿਸ ਚੌਕੀ ਆ ਉਹਦੇ ਸ਼ੀਸ਼ੇ ਤੱਕ ਤੋੜ ਦਿੱਤੇ ਗਏ ਅਸੀਂ ਉਹ ਦਿਖਾ ਰਹੇ ਹਾਂ ਹਸਪਤਾਲ ਚੌਕੀ ਦੇ ਮੁਲਾਜ਼ਮਾਂ ਨੇ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਦੋ ਪੁਲਿਸ ਮੁਲਾਜ਼ਮੇ ਇਸ ਮਾਮਲੇ ਦੇ ਵਿੱਚ ਵੀ ਵੀ ਆਪਣਾ ਜ਼ਖਮੀ ਹੋਏ ਹਨ ਉਹਨਾਂ ਦੇ ਹੱਥਾਂ ਦੇ ਉੱਤੇ ਪੱਟੀਆਂ ਬੰਨੀਆਂ ਦਿਖਾਈ ਦੇ ਰਹੀਆਂ ਹਨ ਸਰ ਕੋਈ ਗੱਲ ਨਹੀਂ ਹੋਈ ਜੀ ਸਰ ਐਂਡ ਦੀ ਮੰਦਿਰ ਸੀ ਜੀ ਤੇ ਮੇਰੇ ਮੰਗਰੌਂਦੀ ਸੀ ਸਰ ਮੈਂ ਇੱਥੇ ਬਟਿੰਡੇ ਕੰਮ ਕਰਦੀ ਆ ਜੀ ਤੇ ਮੇਰੇ ਰੋਜ਼ ਆਨ ਨਾਲ ਮੰਗਰ ਆਉਂਦੇ ਸੀਗੇ ਜਦੋਂ ਵੀ ਮੈਂ ਬੱਸ ਚੜ੍ਹਦੀ ਸੀਗੀ ਤੇ ਜਦੋਂ ਵੀ ਮੈਂ ਪਿੰਡ ਤੋਂ ਵਾਪਸ ਜਾਂਦੀ ਸੀ ਉਹ ਤੋਂ ਵੀ ਮੇਰੇ ਮੰਗਰ ਆਉਂਦੇ ਸੀ ਸਰ ਤੇ ਸਰ ਜਦੋਂ ਮੈਂ ਸ਼ਾਮ ਨੂੰ ਕੱਲ ਕੰਮ ਤੋਂ ਘਰੇ ਵਾਪਸ ਗਈ ਤਾਂ ਮੈਂ ਸਫਾਈ ਕਰੀ ਆਂਦੀ ਸੀ ਘਰ ਦੀ ਤੇ ਸਰ ਉਹ ਸਾਡੇ ਬੋਤਲਾਂ ਵਗੈਰਾ ਪੰਨਿਆ ਸੀ ਜੋ ਆਪਣੇ ਘਰ ਦੇ ਵਿੱਚ ਕੋਈ ਲਿਫਾਫੇ ਵਗੈਰਾ ਹੁੰਦੇ ਉਹ ਮੈਂ ਬਾਹਰ ਉਹਨਾਂ ਨੂੰ ਅੱਗ ਲਾ ਰਹੀ ਸੀਗੀ ਤੇ ਸਰ ਉਹਨਾਂ ਨੇ ਇੱਕ ਫਰੂਟੀ ਹੁੰਦੀ ਆ ਜੋ ਪੀਣ ਵਾਲੀ ਉਹ ਪੀ ਰਹੀ ਸੀ ਤਿੰਨ ਚਾਰ ਮੁੰਡੇ ਸੀਗੇ ਤੇ ਉਹਨਾਂ ਨੇ ਫਰੂਟੀ ਪੀ ਕੇ ਮੇਰੇ ਪਿਆਰਾਂ ਦੇ ਵਿੱਚ ਜਾਣ ਕੇ ਮਾਰਿਆ ਸਰ ਉਹ ਬਹੁਤ ਟਾਈਮ ਦੇ ਮੇਰੇ ਨਾਲ ਛੇੜਛਾਹੀਆਂ ਕਰਦੇ ਸੀਗੇ ਤੇ ਸਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਆ ਤੇ ਸਰ ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਨੇਚੀ ਬੈਸ ਵਜ੍ਹੀ ਹੋ ਗਈ ਸਰ ਉਹਨਾਂ ਨੇ ਤੇ ਮੁੜ ਕੇ 10 ਵਜੇ ਆ ਕੇ ਸਾਡੇ ਸਾਹਮਣੇ ਗਵੰਡੀਆਂ ਦਾ ਮੁੰਡਾ ਗਾ ਬੱਗੀ ਤੇ ਉਹਨੇ ਆ ਕੇ ਸਾਡਾ ਬਾਰਖ ਲਾਇਆ ਗਾ ਤੇ ਉਹ ਮੈਨੂੰ ਕਹਿੰਦਾ ਵੀ ਕੀ ਗੱਲ ਹੋ ਗਈ ਸੀ ਮੈਂ ਕਿਹਾ ਕੁਝ ਨਹੀਂ ਨਾਰਮਲ ਗੱਲ ਹੋਈ ਸੀਗੀ ਤੇ ਸਰ ਉਹ ਕਾਫੀ ਜਾਣੇ ਸੀਗੇ 30 35 ਜਾਣੇ ਸੀ ਸਰ ਉਹਨਾਂ ਨੇ ਸਾਨੂੰ ਘਰ ਆ ਕੇ ਸਾਡੇ ਤੇ ਹਮਲਾ ਹੀ ਕਰ ਤਾ ਮਤਲਬ ਸਾਨੂੰ ਸਾਰੇ ਆ ਕੇ ਕੁੱਟੋਣੇ ਪੈ ਗਏ ਸਰ ਬੇਥੀ ਕਿਉਂ ਹਸਪਟਲ ਦੇ ਸਰ ਅੱਜ ਜਦੋਂ ਸਾਨੂੰ ਮੇਰੇ ਚਾਚਾ ਜੀ ਆਗੇ ਤੇ ਇੱਕ ਸਾਡੇ ਘਰਾਂ ਦਾ ਹੋਰ ਮੁੰਡਾ ਸੀ ਇਹ ਸਾਨੂੰ ਇੱਥੇ ਸਿਰਫ ਔਨਲੀ ਮੈਡੀਸਨ ਦਵਾਉਣ ਇੱਥੇ ਐਡਮਿਟ ਕਰਨਾ ਆਇਆ ਸੀ ਵੀ ਚਲੋ ਇਹਨਾਂ ਨੂੰ ਦਵਾਈ ਤਾਂ ਦਵਾਉਣੀ ਪਊਗੀ ਸਰ ਅਸੀਂ ਕਰੀਬ 10.5 ਸਾਡੇ ਇੱਕ 10 ਦੇ ਕਰੀਬ ਆ ਗਏ ਸੀ ਬਹੁਤ ਜਲਦੀ ਆ ਗਏ ਸੀ ਕਿਉਂਕਿ ਸਾਡੀ ਹਾਲਤ ਹੀ ਕੁਝ ਗੰਭੀਰ ਸੀਗੀ ਤੇ ਸਰ ਇਹਨਾਂ ਨੇ ਮੁੜ ਕੇ ਆ ਜਦੋਂ ਸਾਡਾ ਟ੍ਰੀਟਮੈਂਟ ਚੱਲ ਰਿਹਾ ਸੀ ਤਾਂ ਉਹ ਸਾਡੀ ਐਂਟੀਪਾਰਟੀ ਵੀ ਆ ਗਈ ਜ਼ਰੂ ਮੰਗਰੀ ਆ ਰਹੇ ਸੀ ਕਿ ਸਰ ਉਹਨਾਂ ਨੇ ਪਿੱਛਾ ਕਰ ਲਿਆ ਤੇ ਸਰ ਇੰਨਾ ਤੇ ਵੀ ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਕਿਉਂ ਲਿਆਂਦਾ ਇਹਨਾਂ ਨੂੰ ਐਡਮਿਟ ਕਿਉਂ ਕੀਤਾ ਤਾਂ ਇਹਨਾਂ ਨੂੰ ਵੀ ਸਾਰੇ ਇੰਨਾ ਤੇ ਵੀ ਮਤਲਬ ਮਾਰਨ ਪਿੱਟਣ ਲੱਗੇ ਇਹਨਾਂ ਨੂੰ ਵੀ ਤੇ ਸਰ ਡਾਕਟਰਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਡਾਕਟਰਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਇੱਥੇ ਸ਼ੋਰ ਸ਼ਰਾਬਾ ਨਾ ਲੜਾਈ ਪੜਾਈ ਨਾ ਕਰੋ ਤੇ ਸਰ ਸਟਾਫ ਦੇ ਵੀ ਉਹਨਾਂ ਨੇ ਗਲਚਾਤ ਪਾਈ ਐ ਸਰ ਹਾਂਜੀ ਜਦੋਂ ਹੈਲਪ ਕਰਨ ਲਈ ਆਏ ਸਾਰੇ ਪੁਲਿਸ ਮੁਲਾਜ਼ਮ ਤੇ ਸਾਰੇ ਇਹਨਾਂ ਨਾਲ ਵੀ ਕਾਫੀ ਉਹਨਾਂ ਨੇ ਹੱਥਾ ਪਾਈ ਕੀਤੀ ਹੈ ਜੀ ਹਾਂਜੀ ਚੌਂਕੀ ਦੇ ਸ਼ੀਸ਼ੇ ਵੀ ਤੋੜੇ ਆ ਜੀ ਹਨ ਵੀ ਦੀ ਕੀ ਨਾਮ ਕਰੋ ਮੇਰਾ ਨਾਮ ਐਸੀ ਅਮਰਤਪਾਲ ਸਿੰਘ ਹੈ ਇੰਕੀ ਨਾਮ ਲਓ ਰਾਤ ਸੀ ਇਹ ਰਾਤ ਅਸੀਂ ਡਿਊਟੀ ਤੇ ਸੀ ਮੈਂ ਤੇ ਕਨਸਟੇਬਲ ਕਰਵਿੰਦਰ ਸਿੰਘ ਪਹਿਲਾਂ ਵੀ ਇੱਥੇ ਕੁਝ ਐਕਸੀਡੈਂਟ ਵਗੈਰਾ ਆਈ ਗਏ ਤੇ ਮੈਂ ਰੋਟੀ ਖਾਣ ਬੰਨੀਓ ਲੇਟ ਹੋ ਗਿਆ ਮੈਂ 10:30 ਪਾਉਣੇ 11 ਵਜੇ ਇੱਥੋਂ ਰੋਟੀ ਖਾਣ ਵਾਸਤੇ ਚਲਾ ਗਿਆ ਵੀ ਚਲੋ ਰੇਲਵੇ ਸਟੇਸ਼ਨ ਤੇ ਰੋਟੀ ਖਾਏ ਉਹਨੇ ਮੈਂ ਰੋਟੀ ਖਾਣ ਅਜੇ ਗਿਆ ਹੀ ਸੀਗਾ ਤੇ ਥੋੜੇ ਚਿਰ ਬਾਅਦ ਇਹ ਆਪਣਾ ਮਗਰੋਂ ਮੈਥੇ ਤੋਂ ਦੋ ਲੜਾਈਆਂ ਹੋਈਆਂ ਸੀ ਆਪਸ ਵਿੱਚ ਇਹ ਆਏ ਸੀਗੇ ਇੱਕ ਪਹਿਲਾ ਪਾਰਟੀ ਆ ਗਈ ਉਹਦੇ ਨਾਲ ਇੱਕ ਲੇਡੀ ਤੇ ਇੱਕ ਏਜੰਟ ਸੀਗਾ ਤੇ ਉਹਨਾਂ ਨੂੰ ਜਿਹੜੇ ਬੰਦੇ ਲੈ ਕੇ ਆਏ ਸੀ ਦੂਜੀ ਪਾਰਟੀ ਮਗਰ ਆ ਗਈ ਉਹਦੇ ਚੋ ਗੁਰਪ੍ਰੀਤ ਸਿੰਘ ਤੇ ਬੱਗੀ ਵਗੈਰਾ ਹੈਗੇ ਆ ਉਹ ਆ ਗਏ ਤੇ ਉਹਨਾਂ ਨੇ ਆ ਕੇ ਉਹਨਾਂ ਨਾਲ ਬਹਿਸ ਬਾਜੀ ਕਰਨ ਲੱਗ ਗਏ ਜਿਹੜੇ ਬੰਦੇ ਉਹਨਾਂ ਨੂੰ ਲੈ ਕੇ ਆਏ ਸੀਗੇ ਲੇਡੀਜ਼ ਨੂੰ ਤੇ ਉਹਨਾਂ ਨਾਲ ਥੱਪੜ ਮੋਕੀ ਵੀ ਕਰਤੇ ਉੱਥੇ ਸਟਾਫ ਨੇ ਜਦੋਂ ਉਹ ਕੀਤਾ ਤਾਂ ਸਟਾਫ ਦੇ ਵੀ ਥੱਪੜ ਮਾਰੇ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਚੌਂਕੀ 'ਚ ਇਨਫੋਰਮੇਸ਼ਨ ਦਿੱਤੀ ਕੁਲਵਿੰਦਰ ਉੱਥੇ ਗਿਆ ਤਾਂ ਕੁਲਵਿੰਦਰ ਬਰਿਆ ਬਰੂਕ ਉੱਥੋਂ ਉਹਨਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦਾ ਸੀ ਵੀ ਦੋਨੇ ਪਾਰਟੀਆਂ ਨੂੰ ਅਲੱਗ-ਅਲੱਗ ਕਰਤ ਕੇ ਤੇ ਇੱਥੇ ਆ ਕੇ ਕੁਲਵਿੰਦਰ ਦੇ ਗੱਲ ਪਏ ਕੁਲਵਿੰਦਰ ਨੇ ਮੈਨੂੰ ਫੋਨ ਕੀਤਾ ਚਾਰਜਰੋਂ ਫੋਨ ਕੀਤਾ ਪੀਸੀਆਰ ਆ ਗਈ ਅਸੀਂ ਆਏ ਮੌਕੇ ਤੇ ਬੜੀ ਮੁਸ਼ਕਲ ਨਾਲ ਅਸੀਂ ਉਹਨਾਂ ਨੂੰ ਹੋ ਕੀਤਾ ਤੇ ਉਹ ਮੌਕੇ ਤੋਂ ਭੱਜ ਗਏ ਬੰਦੇ ਸਾਡੀ ਚੌਂਕੀ ਦੇ ਸ਼ੀਸ਼ੇ ਵੀ ਭੰਨ ਤੇ ਸਾਡੇ ਕੁਲਵਿੰਦਰ ਦੇ ਵੀ ਕਾਫੀ ਮਾਰ ਕੇ ਤੇ ਜਿਹੜਾ ਸਕਿਉਰਿਟੀ ਗਾਰਡ ਆ ਉਹਦੇ ਮਾਰੇ ਵਰਦੀਆਂ ਬੁਰਦੀਆਂ ਵੀ ਪਾੜ ਕੇ ਤੁਹਾਡੇ ਵੀ ਛੱਟਾਂ ਲੱਗੀਆਂ हां ਛੱਡਾ ਛੜਾਈ ਦੇ ਵਿੱਚ ਉਹ ਹੋ ਗਿਆ ਤੁਹਾਡੇ ਹੱਥ ਤੇ ਲੱਗੀ ਛੱਡਾ हां ਮੇਰੇ ਹੱਥ ਤੇ ਲੱਗੀ ਛੱਡਾ ਛੜਾਈ ਦੇ ਵਿੱਚ ਹਾਂ ਪੁਲਿਸ ਮੁਲਾਜ਼ਮਾਂ ਤੇ ਕਾਫੀ ਲੱਗੇ ਹੱਥ ਤੇ ਬੱਚੀ ਉਹਦੇ ਕੋਲ ਅਫਸਰ ਨੂੰ ਕਰਤਾ ਸੀ ਹਾਂ ਅਫਸਰ ਨੂੰ ਸੂਚਿਤ ਕਰਤਾ ਸੀ ਕੰਟਰੋਲ ਰੂਮ ਰਾਹੀਂ ਮੌਕੇ ਤੇ ਆ ਕੇ ਸੀਗੇ ਅਫਸਰ ਵੀ ਪਰ ਉਹ ਬੰਦੇ ਮੌਕੇ ਤੋਂ ਭੱਜ ਗਏ ਕਿੰਨੇ ਕੁ ਬੰਦੇ ਸੀ ਬੰਦੇ ਇੱਥੇ ਤਾਂ 15 20 ਸੀਗੇ ਉਹਨਾਂ ਚੋਂ ਜ਼ਿਆਦਾ ਸਰਗਰਮ ਸੀਗੇ ਜਿਹੜੇ 10 ਕੁ ਬੰਦੇ ਸੀ ਕੀ ਉਹਨਾਂ ਕੋਲ ਹਥਿਆਰ ਸੀ ਨਹੀਂ ਹਥਿਆਰ ਗੱਡੀ ਜਿੱਦਾ ਭਾਵੇਂ ਹੁਣ ਉਹਨਾਂ ਦੀ ਕ੍ਰੈਡਿਟਸ ਗੱਡੀ ਖੜੀ ਹੈ ਇੱਥੇ ਉਹ ਅਸੀਂ ਕਬਜ਼ੇ 'ਚ ਲੈ ਲਈ ਤੇ ਬਾਕੀ ਹਜੇ ਪੜਤਾਲ ਚੱਲ ਰਹੀ ਹੈ ਬੰਦੇ ਭੱਜੇ ਹੋਏ ਆ ਕਾਰ ਵੀ ਫਿਰ ਕੀ ਜਣਗੇ ਕਾਰ ਵੀ ਮੁਕੱਦਮਾ ਦਰਜ ਹੋ ਗਿਆ ਜੀ ਉਹਨਾਂ 'ਚ